ਹੋਏਗਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਨਾਲ ਦਸਮ ਅਤੇ ਸਰਬਲੋ ਦੀ ਬਾਣੀ ਵੀ ਸਿੱਖਾਂ ਦੀ ਬਾਣੀ ਹੈ। ਅੱਜ ਸਮੇਂ ਦਾ ਬਹੁਤ ਜ਼ੋਰ ਲੱਗਿਆ ਹੈ ਵੀ ਦਸਮ ਤੇ ਸਰਬਲੋ ਨੂੰ ਵਿਲੁਪਤ ਕਰ ਦਿੱਤਾ ਜਾਏ, ਦਸਮ ਤੇ ਸਰਬਲੋ ਨੂੰ ਖਤਮ ਕਰ ਦਿੱਤਾ ਜਾਏ, ਪਰ ਸੱਚ ਜਾਣਿਓ, ਖਾਲਸੇ ਪੰਥ ਦਾ ਵਜੂਦ ਦਸਮ ਤੋਂ ਬਿਨਾਂ ਹੈ ਹੀ ਨਹੀਂ। ਖਾਲਸੇ ਪੰਥ ਦਾ ਜਿਹੜਾ ਵਜੂਦ ਹੈ, ਉਹ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਦਸਮ ਤੇ ਸਰਬਲੋ ਨੂੰ ਰਲਾ ਕਰਕੇ ਹੈ, ਕਿਉਂਕਿ ਜਿਹੜੀ ਬਾਣੀ, ਜਾਪ ਸਾਹਿਬ ਦੀ ਬਾਣੀ ਆਪ ਜੀ ਪੜ੍ਹਦੇ ਹੋ, ਦਸਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ। ਜਿਹੜੀ ਅਰਦਾਸ ਆਪਾਂ ਸਵੇਰ ਸ਼ਾਮ ਕਰਦੇ ਹਾਂ, ਚੰਡੀ ਦੀ ਵਾਰ ਦੀ ਪਹਿਲੀ ਪੌੜੀ ਦਸਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਹੈ। ਜਿਹੜੇ ਆਪਾਂ 33 ਸਵਈਏ, ਤਵ ਪ੍ਰਸਾਦ ਸਵਈਏ ਪੜ੍ਹਦੇ ਹਾਂ, ਸੋ ਦਸਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਹੈ। ਚੌਪਈ ਸਾਹਿਬ ਦੀ ਬਾਣੀ ਦਸਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਹੈ। ਗੁਰੂ ਪੰਥ ਦੀ ਮਰਿਆਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਨਹੀਂ, ਦਸਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਹੈ। ਆਪਾਂ ਵਿਚਾਰ ਕਰੀਏ, ਖੰਡੇ ਬਾਟੇ ਦੀ ਪੌਲ ਦੀ ਗੱਲ, ਕਿਰਪਾਨ ਧਾਰਨ ਦੀ ਗੱਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਨਹੀਂ, ਦਸਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਹੈ। ਕਿਰਪਾਨ ਪਾਣ ਧਾਰੀਅਨ, ਕਰੋੜ ਪਾਪ ਤਾਰੀਅਨ, ਗੁਰੂ ਸਾਹਿਬ ਵਿਚਾਰ ਹੀ ਦਸਮ ਵਿੱਚ ਕਰ ਰਹੇ ਹਨ। ਅਗਰ ਆਪਾਂ ਭੁੱਲ ਜਾਵਾਂਗੇ ਵੀ ਸਾਡੇ ਕੋਲ ਦਸਮ ਵੀ ਹੈ, ਆਪਾਂ ਭੁੱਲ ਜਾਵਾਂਗੇ ਸਾਡੇ ਕੋਲ ਸਰਬਲੋ ਵੀ ਹੈ, ਤੇ ਸਾਡਾ ਬਹੁਤ ਵੱਡਾ ਘਾਣ ਹੋ ਸਕਦਾ। ਇਹ ਹਕੂਮਤਾਂ ਦੀ ਸਾਜ਼ਿਸ਼ ਹੈ ਵੀ ਸਰਬਲੋ ਨੂੰ ਖਤਮ